ਤੇ ਅੱਜ ਦੋਸਤੋ ਇਸ ਕਿਤਾਬ ਦੀ ਇੱਕ ਬੜੀ ਬਿਹਤਰੀਨ ਗੱਲ ਦੱਸੂੰਗਾ। ਕਿਤਾਬ ਹੈਗੀ lok viwhaar, dale carnegie ਵੱਲੋਂ ਲਿਖੀ ਕਿਤਾਬ ਆ। ਇਹ ਕਿਤਾਬ ਕਹਿੰਦੀ ਹੈ ਕਿ ਆਪਾਂ ਨੂੰ ਹਮੇਸ਼ਾ ਹੀ ਲੋਕਾਂ ਦੀ, ਕਿਸੇ ਵੀ ਬੰਦੇ ਨੂੰ ਅਗਰ ਤੁਸੀਂ ਜਾਣਦੇ ਜੇ ਤਾਂ ਆਪਾਂ ਉਹਦੀ ਸ਼ਲਾਘਾ ਕਰਨੀ ਚਾਹੀਦੀ ਆ, ਹੱਲਾਸ਼ੇਰੀ ਦੇਣੀ ਚਾਹੀਦੀ ਉਸਦੇ ਕੰਮ ਨੂੰ ਤੇ ਉਹਦੇ ਅਗਲੇ ਭਵਿੱਖ ਨੂੰ ਤੇ ਉਹਦੀ ਅਗਲੀ ਲਾਈਫ ਨੂੰ, ਉਸਦੇ ਅਗਲੇ ਕੰਮ ਨੂੰ, ਨਾ ਕਿ ਉਹਦੀ ਆਲੋਚਨਾ ਕਰਨੀ ਚਾਹੀਦੀ ਹੈ। ਤੇ ਅਗਰ ਕੋਈ ਵਧੀਆ ਕੰਮ ਕਰਦਾ ਤੇ ਉਹਦੀ ਸ਼ਲਾਘਾ ਵੀ ਕਰੋ, ਮੀਨਸ ਕਿ ਉਹਨੂੰ ਐਪਰੀਸ਼ੀਏਟ ਕਰੋ। ਇਹ ਕਿਤਾਬ ਇਹ ਕਹਿੰਦੀ ਆ, ਕਿਵੇਂ ਕਹਿੰਦੀ ਆ, ਗੱਲ ਪੂਰੀ ਸੁਣ ਕੇ ਜਾਇਓ। ਤੇ ਬੜੀਆਂ ਸੋਹਣੀਆਂ ਗੱਲਾਂ ਹੁੰਦੀਆਂ ਪਈਆਂ ਇਸ ਕਿਤਾਬ ਦੇ ਉੱਤੇ, ਬੜੀ ਲੰਬੀਆਂ ਵੀਡੀਓ ਦੇ ਉੱਤੇ ਚਰਚਾ ਕਰ ਰਿਹਾ ਮੈਂ। ਤੇ ਅੱਜ ਗੱਲ ਕਰਾਂਗੇ 63 ਨੰਬਰ ਪੇਜ ਦੀ, ਥੋੜ੍ਹੀ ਲੰਬੀ ਲਾਈਨ, ਸੁਣਿਓ ਧਿਆਨ ਨਾਲ। ਲਿਖਿਆ ਕਿ ਸ਼ਵਾਬ ਨੇ ਕਿਹਾ ਕਿ ਮੈਂ ਮੰਨਦਾ ਹਾਂ ਕਿ ਮੇਰੀ ਸਭ ਤੋਂ ਵੱਡੀ ਪੂੰਜੀ ਆਪਣੇ ਵਰਕਰਾਂ ਦੀ ਉਤਸ਼ਾਹ ਵਧਾਉਣ ਦੀ ਕਲਾ ਹੈ। ਮੈਂ ਸ਼ਲਾਘਾ ਅਤੇ ਹੱਲਾਸ਼ੇਰੀ ਰਾਹੀਂ ਲੋਕਾਂ ਕੋਲੋਂ ਬਿਹਤਰੀਨ ਪ੍ਰਦਰਸ਼ਨ ਕਰਵਾ ਲੈਂਦਾ ਹਾਂ। ਕੋਈ ਵੀ ਗੱਲ ਕਿਸੇ ਵਿਅਕਤੀ ਦੀ ਲਾਲਸਾਵਾਂ ਨੂੰ ਇੰਨੀ ਬੁਰੀ ਤਰ੍ਹਾਂ ਨਾਲ ਨਹੀਂ ਕੁਚਲਦੀ ਜਿੰਨਾ ਕਿ ਸੁਪੀਰੀਅਰਸ ਦੀ ਆਲੋਚਨਾ, ਤੇ ਮੈਂ ਕਦੇ ਕਿਸੇ ਦੀ ਆਲੋਚਨਾ ਨਹੀਂ ਕਰਦਾ। ਮੈਂ ਹੱਲਾਸ਼ੇਰੀ ਦੇਣ ਵਿੱਚ ਵਿਸ਼ਵਾਸ ਕਰਦਾ ਹਾਂ ਤਾਂ ਕਿ ਵਿਅਕਤੀ ਕੰਮ ਕਰਨ ਵਿੱਚ ਪ੍ਰੇਰਿਤ ਹੋਵੇ। ਇਸ ਲਈ ਮੈਂ ਤਾਰੀਫ ਕਰਨ ਲਈ ਤਿਆਰ ਰਹਿੰਦਾ ਹਾਂ ਅਤੇ ਗਲਤੀ ਕੱਢਣ ਵਿੱਚ ਕੰਜੂਸੀ ਵਰਤਦਾ ਹਾਂ। ਜੇਕਰ ਤੁਹਾਨੂੰ ਕੋਈ ਗੱਲ ਪਸੰਦ ਆਉਂਦੀ ਹੈ ਤਾਂ ਮੈਂ ਦਿਲ ਖੋਲ੍ਹ ਕੇ ਤਾਰੀਫ ਕਰਦਾ ਹਾਂ, ਖੁੱਲ੍ਹੇ ਕੰਠ ਨਾਲ ਸ਼ਲਾਘਾ ਕਰਦਾ ਹਾਂ। ਸ਼ਲਾਘਾ ਮੀਨਸ ਕਿ ਆਪਾਂ ਉਹਦੀ ਮਤਲਬ ਕਿ ਪ੍ਰਸ਼ੰਸਾ ਕਰਨੀ, ਆਪਾਂ ਨੂੰ ਵਧੀਆ ਕਹਿਣਾ ਉਸ ਬੰਦੇ ਨੂੰ, ਉਸਦੇ ਕੰਮ ਨੂੰ ਵਧੀਆ ਕਹਿਣਾ, ਨਿੱਕੀ ਨਿੱਕੀ ਚੀਜ਼ਾਂ ਨੂੰ ਨਾ। ਤਾਂ ਸ਼ਵਾਬ ਇਹ ਕਰਦੇ ਸਨ ਕਿ ਪਰ ਆਮ ਲੋਕ ਕੀ ਕਰਦੇ ਹਨ ਇਸ ਦੇ ਠੀਕ ਉਲਟ। ਜੇਕਰ ਉਹਨਾਂ ਨੂੰ ਕੋਈ ਗੱਲ ਪਸੰਦ ਆਉਂਦੀ ਹੈ ਤਾਂ ਉਹ ਆਪਣੇ ਵਰਕਰਾਂ ਦੀ ਉਨੀ ਆਪਣੇ ਵਰਕ ਨਹੀਂ ਆਉਂਦੀ ਤਾਂ ਆਪਣੇ ਵਰਕਰਾਂ ਉੱਤੇ ਭੜਾਸ ਕੱਢ ਦਿੰਦੇ ਹਨ, ਤੇ ਜੇਕਰ ਉਹਨਾਂ ਨੂੰ ਕੋਈ ਗੱਲ ਪਸੰਦ ਆਉਂਦੀ ਹੈ ਤਾਂ ਉਹ ਕੁਝ ਵੀ ਨਹੀਂ ਕਹਿੰਦੇ। ਇਹ ਪੁਰਾਣੀ ਕਹਾਵਤ ਹੈ ਕਿ ਮੈਂ ਇੱਕ ਵਾਰ ਗਲਤ ਕੰਮ ਕੀਤਾ ਜਿਸ ਬਾਰੇ ਮੈਨੂੰ ਹਮੇਸ਼ਾ ਸੁਣਨਾ ਪਿਆ। ਮੈਂ ਦੋ ਵਾਰੀ ਵਧੀਆ ਕੰਮ ਕੀਤਾ ਪਰੰਤੂ ਉਸ ਬਾਰੇ ਮੈਂ ਕਦੇ ਨਹੀਂ ਸੁਣਿਆ। ਸੋ ਵਧੀਆ ਲਾਈਨ ਲਿਖੀ ਇਹਦੇ ਵਿੱਚ ਵੀ ਆਪਾਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਵਧੀਆ ਚੀਜ਼ ਕਹਿਣੀ ਚਾਹੀਦੀ, ਵਧੀਆ ਐਪਰੀਸ਼ੀਏਟ ਕਰਨਾ ਚਾਹੀਦਾ ਬੰਦੇ ਨੂੰ। ਤੇ ਚੰਗਾ ਦੋਸਤੋ, ਮੈਂ ਮਿਲਦਾ ਫਿਰ ਤੁਹਾਨੂੰ ਅਗਲੀ ਵੀਡੀਓ ਵਿੱਚ। ਅਗਲੀ ਵੀਡੀਓ ਵਾਸਤੇ ਤੁਹਾਨੂੰ ਥੱਲੇ ਲਿੰਕ ਸ਼ੋ ਹੁੰਦਾ ਹੋਣਾ ਵਾ, ਜਾਂ ਫਿਰ ਤੁਸੀਂ ਪਹਿਲੇ part ਦੀ ਵੀਡੀਓ ਵੇਖੋ ਤੇ ਬਾਕੀ part ਦੇਖੋ, ਤੇ ਮੈਂ ਤੁਹਾਨੂੰ ਅਗਲਾ part, ਲਾਈਨ ਜਿਹੜੀ ਚੱਲਦੀ ਜਾਊਗੀ, ਇਸ ਕਿਤਾਬ ਦੀ ਚਰਚਾ ਚੱਲਦੀ ਜਾਊਗੀ। ਚੰਗਾ ਫਿਰ ਦੋਸਤੋ, ਸਤਿ ਸ੍ਰੀ ਅਕਾਲ। ਮੇਰਾ ਨਾਮ ਹੈ CHANDBEER SINGH DHILLON।